ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਤੁਹਾਨੂੰ ਇੱਕ ਟੌਪ ਦਾ ਟੂਰਨਾਮੈਂਟ ਦੱਸਣ ਜਾ ਰਿਹਾ ਅੱਜ ਜੋ ਪੰਜਾਬ ਦੇ ਵਿੱਚ ਹੋਣਾ ਮੇਰੇ ਵੀਰੋ, ਸਿਰੇ ਦਾ ਮੇਲਾ ਜੋ ਅੱਜ ਕਰਵਾਇਆ ਜਾਣਾ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਮੇਰੇ ਵੀਰੋ ਇਹ ਟੂਰਨਾਮੈਂਟ ਬਾਂਗੋਆਣੀ ਜ਼ਿਲ੍ਹਾ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਕਹੀਏ ਮੇਰੇ ਵੀਰੋ ਸਿਰੇ ਦਾ ਮੇਲਾ ਕਰਵਾਇਆ ਜਾਣਾ, ਜਿੱਥੇ ਅੱਜ ਲੜਕੀਆਂ ਦੇ ਵੀ ਮੈਚ ਹੋਣੇ ਆ ਮਾਝੇ ਦੇ ਵਿੱਚ, ਯਾਨੀ ਕਿ ਜਿੱਥੇ ਕਿ ਅੰਮ੍ਰਿਤਪਾਲ ਬਾਈ ਨੂੰ ਵੀ ਵੈਸੇ ਤਾਂ ਸਪੋਰਟ ਕਰੋ, ਖਡੂਰ ਸਾਹਿਬ ਇਲਾਕੇ ਵਾਲਿਆਂ ਨੂੰ ਬੇਨਤੀ ਵੀ ਆ ਬਈ ਜੇ ਉਹ ਜਿੱਤੂਗਾ ਤਾਂ ਬਹੁਤ ਫਰਕ ਪੈ ਜਾਣਾ ਪੰਜਾਬ 'ਚ। ਤੁਹਾਨੂੰ ਵੀ ਪਤਾ ਨਸ਼ਿਆਂ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਆ ਨੌਜਵਾਨੀ ਦੇ ਵਿੱਚ, ਪਰ ਜੇ ਆਪਾਂ ਕਹੀਏ ਵੀ ਇੱਕ ਚੰਗੇ ਰਾਹ ਤੇ ਸਿੱਖ ਪੰਥ ਲਈ ਖੜਨਾ ਤਾਂ ਜ਼ਰੂਰ ਸਪੋਰਟ ਕਰਿਓ ਬਾਈ ਨੂੰ। ਬਾਕੀ ਮੇਰੇ ਵੀਰੋ ਇਹ ਟੂਰਨਾਮੈਂਟ ਮਾਝੇ ਇਲਾਕੇ ਦੇ ਵਿੱਚ ਚਾਰ ਕਲੱਬਾਂ ਖੇਡਣੀਆਂ, ਮੁੰਡਿਆਂ ਦੀਆਂ ਵੀ ਤੇ ਲੜਕੀਆਂ ਦਾ ਵੀ ਮੈਚ ਕਰਵਾਇਆ ਜਾਣਾ। USA Gurdaspur ਦੇ ਨਾਂ ਤੇ, ਘੁਮਾਣ ਦੇ ਨਾਂ ਤੇ ਵੱਡੀਆਂ ਟੀਮਾਂ ਮੇਰੇ ਵੀਰੋ ਮੁੰਡਿਆਂ ਦੀਆਂ ਇੱਥੇ ਖੇਡਣੀਆਂ ਤੇ ਬਹੁਤ ਵਧੀਆ ਮੈਚ ਅੱਜ ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਵਧੀਆ ਕੱਪ ਹੋਣਾ ਇਹ।
ਤੇ ਬਾਕੀ ਮੇਰੇ ਵੀਰੋ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਵੀ ਪਤਾ ਹੁਣ ਸੀਜ਼ਨ ਜੋ ਹੈ ਸਮਾਪਤ ਹੋ ਗਿਆ, ਯਾਨੀ ਕਿ ਹੁਣ ਕੈਨੇਡਾ 'ਚ ਮੈਚ ਹੋਣੇ ਆ, ਤਾਂ ਕਰਕੇ ਬਹੁਤ ਵੱਡੇ ਵੱਡੇ ਖਿਡਾਰੀ ਪਹਿਲਾਂ ਇੰਡੀਆ ਦੇ ਵਿੱਚ ਪਹੁੰਚ ਗਿਆ। ਭਾਵੇਂ ਰਵੀ ਦਿਓਰੇ ਦੀ ਗੱਲ ਕਰੀਏ, ਭਾਵੇਂ ਸ਼ੀਲੂ ਦੀ ਗੱਲ ਕਰੀਏ ਮੇਰੇ ਵੀਰੋ, ਭਾਵੇਂ ਕੁਲਵਿੰਦਰ ਧਰਮਪੁਰੇ ਵਾਲੇ ਦੀ ਗੱਲ ਕਰੀਏ, ਵੱਡੇ ਵੱਡੇ ਖਿਡਾਰੀ ਪੰਜਾਬ ਆ ਗਿਆ, ਦੁੱਲਾ ਵੀ ਪੰਜਾਬ ਹੀ ਆ। ਤੇ ਤਾਂ ਕਰਕੇ ਮੇਰੇ ਵੀਰੋ ਹੁਣ ਕੈਨੇਡਾ ਦੇ ਵਿੱਚ ਸ਼ੁਰੂਆਤਾਂ ਹੋਣਗੀਆਂ ਉਸ ਮੇਲੇ ਤੇ, ਇਹ ਸਾਰੇ ਖਿਡਾਰੀ ਕੈਨੇਡਾ ਦਾ ਸੀਜ਼ਨ ਖੇਡਣ ਲਈ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ।
ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ ਅੱਜ ਦਾ ਵੱਡਾ ਮੇਲਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ ਅਸੀਂ। ਧੰਨਵਾਦ।